ਉਦੇ ਖਾਨ ਜੀ ਸਾਡੇ ਕੋਲੋਂ ਉੱਨੀ ਤਰੀਕ ਵੀਹ ਸੌ ਛੱਬੀ ਇਸ ਦੁਨੀਆ ਨੂੰ ਰੁਖਸਤ ਕਰ ਗਏ ਤੇ ਅੱਜ ਉਹਨਾਂ ਦਾ ਸਰੀਰ ਸਪੁਰਦੇ ਖਾਕ ਹੋਣ ਜਾ ਰਿਹਾ।
ਅੱਲਾਹੁ ਅਕਬਰ। ਅਸਲਾਮੁ ਅਲੈਕੁਮ ਵਰਹਿਮਤੁল্ਲਾਹ, ਅਸਲਾਮੁ ਅਲੈਕੁਮ ਵਰਹਿਮਤੁল্ਲਾਹ।
ਬੇਰੀ ਪਿੰਡ ਦੇ ਵਿੱਚ ਉੱਥੇ ਬਹੁਤ ਮਾੜੀ ਹਾਲਤ ਦੇ ਵਿੱਚ ਮੀਂਹ ਦਾ ਪਾਣੀ ਖੜਾ ਸੀ, ਛੱਪੜ ਲੱਗਿਆ, ਉਹ ਪਾਣੀ ਦੇ ਵਿੱਚ ਕਈ ਦਿਨਾਂ ਤੋਂ ਪਏ, ਉੱਥੇ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ, ਨਰਕ ਕੱਟ ਰਹੇ ਸੀ ਬਾਪੂ ਜੀ। ਤਿੰਨ ਸਾਲ ਛੇ ਮਹੀਨੇ ਤੇ ਇੱਕ ਦਿਨ ਇਹ ਸਮਾਂ supneya da ghar ਵਿੱਚ ਬਤੀਤ ਕੀਤਾ ਉਦੇ ਖਾਨ ਜੀ ਨੇ।
ਰੱਬਨਾ ਜ਼ਲਮਨਾ ਅਨਫੁਸਨਾ ਵ ਇਨ ਲਮ ਤਗਫਿਰ ਲਨਾ ਵ ਤਰਹਮਨਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਨਨੋਨ ਬਜ਼ੁਰਗ ਬਾਪੂ ਜਿਹਦਾ ਕਿਸੇ ਟਾਈਮ ਨਾਮ ਲਿਖਿਆ ਗਿਆ ਸੀ, ਉਸ ਤੋਂ ਬਾਅਦ ਮੰਤਰੀ ਦੱਸਿਆ ਉਹਨੇ ਨਾਮ ਆਪਣਾ ਸੀ, ਮੰਤਰੀ ਦੇ ਨਾਂ ਨਾਲ ਬੁਲਾਉਂਦੇ ਰਹੇ। ਫਿਰ ਸਮਾਂ ਪੈਣ ਤੇ ਬਾਪੂ ਜੀ ਜਦੋਂ ਥੋੜ੍ਹੇ ਠੀਕ ਹੋਏ ਤਾਂ ਪਤਾ ਲੱਗਿਆ ਇਹਨਾਂ ਦਾ ਨਾਮ ਉਦੇ ਖਾਨ ਆ। ਤਾਂ ਉਦੇ ਖਾਨ ਬਾਪੂ ਜੀ ਦੀ ਉਮਰ ਕਰੀਬ ਸੱਠ ਸਾਲ ਦੇ ਆਸ-ਪਾਸ ਸੀ ਤੇ ਸਾਨੂੰ ਇਹ ਅਠਾਰਾਂ ਸੱਤ ਵੀਹ ਸੌ ਬਾਈ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਗੁਰ- ਹਰਮੀਤ ਕੌਰ ਭੈਣ ਨੇ ਦੱਸਿਆ, ਪਿੰਡ ਦੇ ਵਿੱਚ ਭੈਣ ਬੇਰੀ ਪਿੰਡ ਦੇ ਵਿੱਚ ਉੱਥੇ ਬਹੁਤ ਮਾੜੀ ਹਾਲਤ ਦੇ ਵਿੱਚ ਮੀਂਹ ਦਾ ਪਾਣੀ ਖੜਾ ਸੀ, ਛੱਪੜ ਲੱਗਿਆ, ਉਹ ਪਾਣੀ ਦੇ ਵਿੱਚ ਕਈ ਦਿਨਾਂ ਤੋਂ ਪਏ, ਨਾ ਉੱਠ ਹੁੰਦਾ ਸੀ ਨਾ ਬੈਠ ਹੁੰਦਾ ਸੀ, ਇੱਕ ਦਰਖਤ ਦੇ ਕਿਨਾਰੇ ਢੋਈ ਲਾ ਕੇ ਉੱਥੇ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ, ਨਰਕ ਕੱਟ ਰਹੇ ਸੀ ਬਾਪੂ ਜੀ। ਤੇ ਉਹ ਭੈਣ ਹਰਮੀਤ ਕੌਰ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਦਿੰਦੇ, ਯੁਵਰਾਜ ਸਿੰਘ ਉਹਨਾਂ ਦਾ ਬੇਟਾ, ਕੁਲਵਿੰਦਰ ਸਿੰਘ, ਗੁਰਨਾਮ ਸਿੰਘ, ਫਿਰ ਇਹ ਮੈਂਬਰ ਸਾਡੇ ਕੋਲੇ ਇਸ ਬਜ਼ੁਰਗ ਨੂੰ ਲੈ ਕੇ ਆਏ। ਤਾਂ ਬਾਪੂ ਜੀ ਨੇ ਪੰਜ ਸੱਤ ਮਹੀਨਿਆਂ ਬਾਅਦ ਥੋੜ੍ਹਾ ਤਕੜੇ ਹੋ ਕੇ, ਠੀਕ ਹੋ ਕੇ ਆਪਣਾ ਨਾਮ ਦੱਸਿਆ, ਮੇਰਾ ਨਾਮ ਉਦੇ ਖਾਨ ਆ। ਆਪਣਾ ਐਡਰੈਸ ਅਸੀਂ ਜਦੋਂ ਜਦੋਂ ਵੀ ਬਾਪੂ ਜੀ ਨੂੰ ਪੁੱਛਦੇ, ਬਾਪੂ ਜੀ ਦੱਸ ਨਹੀਂ ਸੀ ਪਾਉਂਦੇ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ, ਮੇਰੇ ਕਿੰਨੇ ਬੱਚੇ ਆ। ਬਸ ਇੱਕੋ ਹੀ ਗੱਲ ਬਾਪੂ ਜੀ ਵਾਰ-ਵਾਰ ਕਹਿੰਦੇ ਰਹਿੰਦੇ ਵੀ ਮੇਰੇ ਕੋਲੇ ਬੋਰੀ ਨੋਟ ਕੀ ਹੈ, ਦੋ ਬੋਰੀ ਨੋਟ ਕੀ ਹੈ, ਮੈਂ ਸਭ ਤੇਰੇ ਕੋ ਵੀ ਨੋਟ ਦੇ ਦੂੰਗਾ, ਬੋਰੀ ਇੱਕ ਨੋਟ ਕਾ ਦੇ ਦੂੰਗਾ।
बोरी नोट रखे।
बोरी नोट कहाँ रख दिया? मेरे को मेरे को कितना बोरी देगा नोट का?
मम्मी को। बोरी बोरी।
एक बोरी?
हाँ।
पहले तो तूने दो बोरी बोला था।
ओए,
ये एक पान का बोरी है ना।
इसे एक पान का बोरी है।
ਤੇ ਜਾਣੀ ਕਿ ਇਦਾਂ ਹੀ ਬਾਪੂ ਹਮੇਸ਼ਾ ਗੱਲ ਕਰਦੇ, ਜ਼ਿਆਦਾ ਇਸ ਤੋਂ ਵੱਧ ਗੱਲ ਨਾ ਕਰਦੇ। ਸਮਾਂ ਬੀਤਦਾ ਗਿਆ, ਤਿੰਨ ਸਾਲ ਛੇ ਮਹੀਨੇ ਤੇ ਇੱਕ ਦਿਨ ਇਹ ਸਮਾਂ supneya da ghar ਵਿੱਚ ਬਤੀਤ ਕੀਤਾ ਉਦੇ ਖਾਨ ਜੀ ਨੇ। ਉਦੇ ਖਾਨ ਜੀ ਦਾ ਜਨਮ ਕਿੱਥੇ ਹੋਇਆ, ਉਹਦੇ ਅੱਬੂ ਅੰਮੀ ਕਿੱਥੇ ਰਹਿੰਦੇ ਸੀ, ਉਹਦੇ ਨਾਲ ਦੇ ਉਹਦੇ ਭੈਣ ਭਰਾ ਕਿੱਥੇ ਰਹਿੰਦੇ ਸੀ, ਇਹ ਕੁਛ ਨਹੀਂ ਪਤਾ। ਕਿੱਥੇ ਇਹ ਬਜ਼ੁਰਗ ਦਾ ਜਨਮ ਹੋਇਆ ਸੀ, ਕਿੱਥੇ ਇਹਦਾ ਜਵਾਨੀ ਦਾ ਪਹਿਰ ਬਤੀਤ ਹੋਇਆ, ਕਿੱਥੇ ਕਿਵੇਂ ਇਹ ਘੁੰਮਦਾ ਘੁਮਾਉਂਦਾ ਕਿਹੜੇ ਹਾਲਾਤਾਂ 'ਚ ਪੰਜਾਬ ਦੇ ਜ਼ਿਲ੍ਹੇ ਗੁਰਦਾਸਪੁਰ 'ਚ ਜਾ ਪਹੁੰਚਿਆ ਤੇ ਗੁਰਦਾਸਪੁਰ ਜਾ ਕੇ ਬਿਲਕੁਲ ਹੀ ਸਰੀਰ ਕੰਮ ਕਰਨੋਂ ਜਵਾਬ ਦੇ ਗਿਆ ਤੇ ਉੱਥੇ ਸੜਕ ਦੇ ਕਿਨਾਰੇ ਪਿਆ ਨਰਕ ਕੱਟ ਰਿਹਾ। ਉਸ ਭੈਣ ਦਾ ਧੰਨਵਾਦ ਜਿਹਨੇ ਸਾਨੂੰ ਦੱਸਿਆ, ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ। ਫਿਰ ਉਸ ਤੋਂ ਬਾਅਦ ਉਹ ਆਪਣੇ ਬੇਟੇ ਨੂੰ ਨਾਲ ਲੈ ਕੇ ਬਾਪੂ ਜੀ ਨੂੰ ਸਾਡੇ ਕੋਲੇ ਛੱਡਣ ਵਾਸਤੇ ਪਹੁੰਚੇ। ਤੇ ਬਾਪੂ ਉਦੇ ਖਾਨ ਜੀ ਨੇ ਜਿਹੜਾ ਸਾਢੇ ਤਿੰਨ ਸਾਲਾਂ ਦਾ ਸਮਾਂ supneya da ghar 'ਚ ਬਤੀਤ ਕੀਤਾ, ਉਹ ਬੜਾ ਸੁਖਦ ਭਰਿਆ ਸੀ, ਬੜਾ ਖੁਸ਼ੀਆਂ ਖੇੜਿਆਂ ਭਰਿਆ ਸੀ। ਬਹੁਤ ਖੁਸ਼ਦਿਲ ਸੀ ਬਾਪੂ, ਮਜ਼ਾਕੀਆ ਸੀ। ਹਮੇਸ਼ਾ ਜਦੋਂ ਵੀ ਗੱਲ ਕਰਨੀ, ਕਿਸੇ ਨੇ ਵੀ ਗੱਲ ਕਰਨੀ, ਬਾਪੂ ਨੇ ਕੁਛ ਉਹਨਾਂ ਨੂੰ ਹਮੇਸ਼ਾ ਦੇਣ ਦੀ ਗੱਲ ਕਰਨੀ, ਚਾਹੇ ਉਹ ਪੈਸਿਆਂ ਦੇ ਰੂਪ 'ਚ, ਚਾਹੇ ਕੋਈ ਮੰਤਰੀ ਦੀ ਕੁਰਸੀ, ਕੁਛ ਵੀ, ਹੱਸਦੇ ਰਹਿਣਾ। ਪਰ ਬਾਪੂ ਹੁਣ ਪਿਛਲੇ ਤਿੰਨ ਕੁ ਮਹੀਨਿਆਂ ਤੋਂ ਲਗਾਤਾਰ ਬਿਮਾਰ ਚੱਲ ਰਿਹਾ ਸੀ। ਪਿਛਲੇ ਇੱਕ ਮਹੀਨੇ ਤੋਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ, ਪਰ ਜਦੋਂ ਸਮਾਂ ਆ ਗਿਆ, ਉਹ ਅੱਲਾ ਨੇ ਆਪਣੇ ਪਿਆਰੇ ਨੂੰ ਆਪਣੇ ਕੋਲ ਬੁਲਾ ਲਿਆ। ਉਦੇ ਖਾਨ ਜੀ ਸਾਡੇ ਕੋਲੋਂ ਉੱਨੀ ਤਰੀਕ ਵੀਹ ਸੌ ਛੱਬੀ ਇਸ ਦੁਨੀਆ ਨੂੰ ਰੁਖਸਤ ਕਰ ਗਏ, ਜਨਵਰੀ ਦਾ ਮਹੀਨਾ, ਤੇ ਅੱਜ ਉਹਨਾਂ ਦਾ ਸਰੀਰ ਸਪੁਰਦੇ ਖਾਕ ਹੋਣ ਜਾ ਰਿਹਾ। ਲੁਧਿਆਣੇ ਸ਼ਹਿਰ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਆ ਬੱਦੋਵਾਲ ਪਿੰਡ, ਉੱਥੇ ਕਬਰਸਤਾਨ ਦੇ ਵਿੱਚ। ਤੇ ਧੰਨਵਾਦ ਕਬਰਸਤਾਨ ਦੇ ਸਾਰੇ ਮੈਂਬਰ ਸਹਿਬਾਨ ਦਾ, ਜਿੰਨੇ ਵੀ ਤੁਸੀਂ ਸਾਡਾ ਸਾਥ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਕੀ ਨਾਮ ਵੀਰ ਜੀ?
ਸ਼ਬੀਰ ਹੈ ਜੀ।
ਸਬੀਰ ਖਾਨ, ਸਬੀਰ ਜੀ ਦਾ।
ਹਾਂਜੀ।
ਤੇ ਇੱਥੇ ਜਿਹੜੇ ਇਮਾਮ ਸਾਹਿਬ ਨੇ, ਉਹਨਾਂ ਦਾ ਕੀ ਨਾਮ ਜੀ? ਮੁਹੰਮਦ ਅਸ਼ਰਫ ਜੀ। ਤੇ ਜਿੰਨੇ ਵੀ ਸਾਡੇ ਇੱਥੇ ਵੀਰ ਖੜੇ ਨੇ ਤੇ ਇਹਨਾਂ ਨੇ।
ਇਹ ਆਪਣੇ ਹਾਜੀ ਜੀ ਹੈ।
ਹਾਜੀ ਜੀ ਨਮਸਤੇ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ ਹਾਜੀ ਜੀ, ਅੱਲਾਹ ਤਾਲਾ ਮਿਹਰ ਕਰੇ। ਤੁਸੀਂ ਇਸ ਰੱਬ ਦੇ ਬੰਦੇ ਨੂੰ ਆਪਣੇ ਹੱਥੀਂ ਇਹਦੇ ਸਾਰੇ ਕਾਰਜ ਕੀਤੇ, ਇਹਦੇ ਜੋ ਤੁਸੀਂ ਫਰਜ਼ ਨਿਭਾਏ ਆ, ਉਹਦੇ ਲਈ ਸ਼ੁਕਰੀਆ ਬਹੁਤ ਬਹੁਤ, ਕਿਉਂਕਿ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਜੀ, ਜੇ ਕੋਈ ਸਾਡਾ ਦੇਖੋ ਮੁਸਲਿਮ ਵੀਰ ਕੋਈ ਬਜ਼ੁਰਗ ਜਾਂਦਾ ਇਸ ਦੁਨੀਆ ਤੋਂ, ਅਸੀਂ ਚਾਹੁੰਦੇ ਹਾਂ ਉਹਦੇ ਰੀਤੀ ਰਿਵਾਜ ਮੁਤਾਬਕ ਹੀ ਉਹਦੇ ਸਪੁਰਦ ਖਾਕ ਹੋਵੇ, ਉਹਨੂੰ ਕਬਰਸਤਾਨ ਤੱਕ ਪਹੁੰਚਾਈਏ ਅਸੀਂ।
ਹਾਂਜੀ ਹਾਂਜੀ। बिल्कुल
ਤੇ ਜੇ ਕੋਈ ਸਾਡਾ ਹਿੰਦੂ ਜਾਂ ਸਿੱਖ ਭਰਾ ਜਾਂਦਾ ਤੇ ਅਸੀਂ ਉਹਦਾ ਸੰਸਕਾਰ ਕਰ ਦਿੰਦੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਰਾਤ ਵੀ ਹੋ ਗਈ ਆ।
सर, आपका भी बहुत बहुत एहसान है हमारे ऊपर, क्योंकि ना देखो मैंने ना आपकी जैसी हिम्मत ही नहीं देखी किसी में।
ਨਹੀਂ ਸਬੀਰ, waheguru waheguru. ਉਹ ਅੱਲਾ ਦੀ ਮਿਹਰ ਹੈ ਬਾਬਾ, ਜਿਨ੍ਹਾਂ ਨੇ ਇਹ ਸੇਵਾ ਬਖਸ਼ੀ ਹੈ। ਨਹੀਂ ਸਾਡੀ ਵੀ ਕੋਈ ਹੈਸੀਅਤ ਨਹੀਂ ਸੀਗੀ ਵੀ ਅਸੀਂ ਇਹ ਸਾਰਾ ਕੁਝ ਕਰ ਸਕਦੇ, ਪਰ ਤੁਸੀਂ ਸਾਡੀ ਇੱਕ ਆਵਾਜ਼ ਦੇ ਉੱਤੇ ਪਹੁੰਚ ਕੇ ਰਾਤ ਦਾ ਇੰਨਾ ਟਾਈਮ ਹੋ ਗਿਆ, ਤੁਸੀਂ ਕਬਰ ਪੁੱਟੀ ਆ ਤੇ ਇਹਨੂੰ ਸਪੁਰਦ ਖਾਕ ਕਰਨ ਵਿੱਚ ਸਾਡੀ ਸਹਾਇਤਾ ਕੀਤੀ ਆ। ਇਸ ਰੱਬ ਦੇ ਬੰਦੇ ਨੂੰ ਮਿੱਟੀ ਦੇ ਨਾਲ ਮਿੱਟੀ ਹੋਣ ਦੇ ਵਿੱਚ ਤੁਹਾਡਾ ਸਹਿਯੋਗ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਜੀ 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 ਕਰਾਈਏ।
ठीक है सर, आप इसकी नमाज पढ़ा कर कर लेता हूँ इमाम साहब।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਲਾਹੁ ਅਕਬਰ,
ਅੱਲਾਹੁ ਅਕਬਰ,
ਅੱਲਾਹੁ ਅਕਬਰ,
ਅੱਲਾਹੁ ਅਕਬਰ,
ਅੱਲਾਹੁ ਅਕਬਰ, ਅੱਲਾਹੁ ਅਕਬਰ। ਅਸਲਾਮੁ ਅਲੈਕੁਮ ਵਰਹਿਮਤੁল্ਲਾਹ, ਅਸਲਾਮੁ ਅਲੈਕੁਮ ਵਰਹਿਮਤੁল্ਲਾਹ।
Waheguru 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 waheguru.
ਬਾਰਿਕ ਵਸੱਲਿਮ। ਰੱਬਨਾ ਜ਼ਲਮਨਾ ਅਨਫੁਸਨਾ ਵ ਇਨ ਲਮ ਤਗਫਿਰ ਲਨਾ ਵ ਤਰਹਮਨਾ ਲਨਕੂਨੰਨਾ ਮਿਨਲ ਖਾਸਿਰੀਨ। ਅੱਲਾਹੁੰਮਾ ਅਗਫਿਰ ਵਰਹਮ ਅੰਤ ਖੈਰੁਰ ਰਾਹਿਮੀਨ। ਅੱਲਾਹੁੰਮਾ ਅਗਫਿਰ ਲੀ ਵ ਲਿਵਾਲਿਦੈਯ ਵ ਲਿਲਮੁਅਮਿਨੀਨਾ ਯੌਮ ਯਕੂਮੁਲ ਹਿਸਾਬ। ਯਾ ਹയ്ਯੁ ਯਾ ਕਯੂਮ ਬਿਰਹਮਤਿਕਾ ਅਸਤਗੀਸ।
ऐ अल्लाह, ये मरहूमीन की निजात व बख्शिश फरमा। ऐ अल्लाह, इनके दर्जात बुलंद फरमा। ऐ अल्लाह, ये लावारिस हालत में ये पड़े हुए थे। ऐ अल्लाह, इन्होंने जिन्होंने इनकी सेवा की है इसका पूरा अजर अता फरमा। ऐ अल्लाह, इस मरहूमीन की निजात व बख्शिश फरमा। ऐ अल्लाह, जो लोग इसमें शिरकत हासिल किए हैं, ऐ अल्लाह, सबको इसकी नेकी और अजर अता फरमा। ऐ अल्लाह, इस कब्रिस्तान में जितने मरहूमीन हैं सबकी निजात व बख्शिश फरमा। अपने हबीब के सदक़े वसीले से हमारी टूटी फूटी दुआ कबूल फरमा। रब्बना तक़ब्बल मिन्ना इन्नका अंतस समीउल अलीम व तुब अलैना इन्नका अंतत तव्वाबुर रहीम। सल्लल्लाहु तआला अला खैर खल्क़ मुहम्मद व आलिहि व सहबिही अजमईन।